ਵਾਈਸ ਪ੍ਰੈਜ਼ੀਡੈਂਟ ਵੈਂਸ ਟਰੰਪ ਨੇ ਚੁਣਿਆ ਓਹਾਇਓ ਦਾ। ਉਹੀ ਸਵਿੰਗ ਸਟੇਟਾਂ ਦੀ ਗੱਲ, ਉਹ ਭਾਵੇਂ ਓਹਾਇਓ ਹੈ, ਉਹ ਜਾਰਜੀਆ ਹੈ ਜਾਂ ਮਿਸ਼ੀਗਨ ਹੈ ਜਾਂ ਪੈਂਸਿਲਵੇਨੀਆ ਜਾਂ ਦੂਜਾ ਹੈ। ਇਹੀ ਮਜਬੂਰੀ ਕਮਲਾ ਹੈਰਿਸ ਦੀ ਵੀ ਸੀ ਕਿ ਵੀ ਉਸਨੇ ਮਿਨੇਸੋਟਾ ਦੇ ਗਵਰਨਰ ਮਿਸਟਰ ਟਿਮ ਵਾਲਸ ਨੂੰ ਚੁਣਿਆ। ਅਮਰੀਕਾ ਅੱਜ ਵੀ ਗੋਰੀ ਰੇਸ ਹੈ, ਪਝੱਤਰ ਚੁਹੱਤਰ ਪਝੱਤਰ ਪਰਸੈਂਟ ਗੋਰੇ ਨੇ। ਸੋ ਟਰੰਪ ਉਸ ਕੋਰ ਨੂੰ ਹਿੱਟ ਕਰੇਗਾ ਵੀ ਆ ਤੁਹਾਡੀ ਪ੍ਰੈਜ਼ੀਡੈਂਟ ਇਹ ਕਾਲੀ ਬਣੇਗੀ ਆ ਕੇ, ਜਿਹਦਾ ਪਤਾ ਹੀ ਨਹੀਂ ਹੈ ਵੀ ਜੜ੍ਹਾਂ ਕੀ ਹੁੰਦਾ ਨਾ, I don't know ਇਹ ਵੀ ਵੈਨ ਸ਼ੀ ਬਿਕੇਮ ਬਲੈਕ। ਉਹਨੇ ਕਿਹਾ ਵੀ ਇਹ ਹੁਣ ਤੱਕ ਤਾਂ ਇੰਡੀਅਨ ਹੈਰੀਟੇਜ ਦੀ ਸੀ, ਪਤਾ ਨਹੀਂ ਕਿੱਦਾਂ ਕ- ਕਾਲੀ ਕਦੋਂ ਬਣ ਗਈ। ਦੋ ਹਜ਼ਾਰ ਦੋ ਦੇ ਵਿੱਚ ਜਦੋਂ ਮੋਦੀ ਚੀਫ ਮਿਨਿਸਟਰ ਸੀ ਗੁਜਰਾਤ ਦਾ, ਮੁਸਲਮਾਨਾਂ ਦੀ ਨਸਲਕੁਸ਼ੀ ਹੋਈ ਔਰ ਕੁਝ ਦੇਰ ਬਾਅਦ ਇਹ ਯੂਐਸ ਸਰਫ ਨੇ ਰਿਪੋਰਟ ਕੀਤਾ ਸੀ ਜਾਂ ਰਿਕਮੈਂਡ ਕੀਤਾ ਸੀ ਕਿ ਇਹ ਜੈਨੋਸਾਈਡ ਕੀਤਾ ਇਹਨੇ ਔਰ ਇਹਦੇ ਅਮਰੀਕਾ ਦਾਖਲੇ ਤੇ ਪਾਬੰਦੀ ਲਾਈ ਜਾਏ। Resolution said it commends the U S government for exercising its authority in two thousand five under the International Religious Freedom Act of nineteen ninety-six to deny a U S visa to Narendra Modi on the grounds of religious freedom violation. ਜਦੋਂ ਮੋਦੀ ਦੋ ਹਜ਼ਾਰ ਚੌਦਾਂ ਦੀ ਪ੍ਰਾਈਮ ਮਿਨਿਸਟਰ ਇਲੈਕਸ਼ਨ ਲਈ ਰਨ ਕਰਨ ਜਾ ਰਿਹਾ ਸੀ, ਇਕਵੰਜਾ ਕਾਂਗਰਸਮੈਨਾਂ ਨੇ, ਜਿਨ੍ਹਾਂ 'ਚ ਟਿਮ ਵਾਲਸ ਜਿਹੜੇ ਹੁਣ ਡੈਮੋਕ੍ਰੈਟਿਕ ਪਾਰਟੀ ਦੇ ਵਾਈਸ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਨੇ, ਉਹਨਾਂ ਨੇ ਕਿਹਾ ਸੀ ਵੀ ਅਮਰੀਕਾ ਦਾਖਲੇ ਤੇ ਪਾਬੰਦੀ ਲਾਈ ਜਾਏ। ਦੋ ਹਜ਼ਾਰ ਚੌਦਾਂ 'ਚ ਮੋਦੀ ਜਿੱਤ ਗਿਆ ਤੇ ਫਿਰ ਓਬਾਮਾ ਵੀ ਡੈਮੋਕ੍ਰੈਟ ਸੀ, ਰੈੱਡ ਕਾਰਪੇਟ ਵਿਛਾਇਆ, welcome ਕੀਤਾ, ਸਭ ਉਹ ਜੋ ਸਮਝੌਤਾ ਵਗੈਰਾ ਸੀ ਉਹ ਪਾਸ ਸੀ ਗਿਆ ਤੇ ਟਿਮ ਵਾਲਸ ਵੀ ਤਾਰੀਫ ਕਰਨ ਲੱਗ ਗਿਆ।
Viewers, welcome back on program. So viewers, ਦੂਸਰੇ ਸੈਗਮੈਂਟ 'ਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਡੈਮੋਕ੍ਰੈਟਿਕ ਪਾਰਟੀ ਵੱਲੋਂ ਟਿਮ ਵਾਲਸ ਨੂੰ ਵਾਈਸ ਪ੍ਰੈਜ਼ੀਡੈਂਟ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਦੋਵੇਂ ਧਿਰਾਂ ਵਿੱਚ ਬਹਿਸਬਾਜ਼ੀ ਅਤੇ ਨੋਕ-ਝੋਕ ਹੋਰ ਤਿੱਖੀ ਹੁੰਦੀ ਜਾ ਰਹੀ ਹੈ। ਇੱਕ ਦੂਸਰੇ ਦੇ ਸਿਆਸੀ ਕੈਰੀਅਰ ਚੋਂ ਚਿਮਟੀ ਨਾਲ ਕੀੜੇ ਕੱਢੇ ਜਾ ਰਹੇ ਹਨ। ਇਹ ਵੀ ਸਾਹਮਣੇ ਆਇਆ ਹੈ ਕਿ ਜਦੋਂ ਅਮਰੀਕਾ ਵਿੱਚ ਨਰਿੰਦਰ ਮੋਦੀ ਦੇ ਦਾਖਲੇ ਤੇ ਪਾਬੰਦੀ ਲਾਈ ਸੀ, ਤਾਂ ਉਦੋਂ ਟਿਮ ਵਾਲਸ ਨੇ ਇਸ ਪਾਬੰਦੀ ਦੀ ਹਮਾਇਤ ਵਿੱਚ ਇੱਕ ਮਤਾ ਯੂ ਐਸ ਕਾਂਗਰਸ ਵਿੱਚ ਲਿਆਂਦਾ ਸੀ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਅ, ਦੇਖੋ, ਗੱਲ ਇਹ ਹੈ ਕਿ ਵੀ ਗੱਲ ਅਸੀਂ ਭਾਵੇਂ ਆਪਣੇ ਖਿੱਤੇ ਦੀ ਕਰੀਏ, ਸਾਡੇ ਇਸ ਕਿਸਮ ਦੇ ਵੀਰ ਵੀ ਸਾਨੂੰ ਕਹਿ ਦੇਣਗੇ ਕਿ ਜੀ ਤੁਸੀਂ ਜ਼ਿਆਦਾ ਵਕਤ ਜੇ ਇੰਟਰਨੈਸ਼ਨਲ ਗੱਲ ਕਰੀਏ ਤਾਂ ਉਹਨਾਂ ਨੂੰ ਲੱਗਦਾ ਇੰਟਰ- ਪੰਜਾਬ ਦੀ ਗੱਲ ਹੋਏ।
ਹੂੰ
ਤੇ ਦੋ ਤਿੰਨ ਵੀਰਾਂ ਨੇ ਕਿਹਾ ਕਿ ਵੀ ਅਮਰੀਕਾ ਦੇ ਵਿੱਚ ਇੰਨੀਆਂ ਹੁਣ, ਕਿਉਂਕਿ ਨਵੰਬਰ ਦੇ ਵਿੱਚ ਆਲਮੋਸਟ ਤਿੰਨ ਮਹੀਨੇ ਵਿਚਾਲੇ ਰਹਿ ਗਏ ਨੇ, ਨਵੰਬਰ ਦੇ ਫਸਟ ਵੀਕ 'ਚ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਹੁੰਦੀ ਹੈ, ਵੀ ਹੁਣ ਤਾਂ ਦੋਨੋਂ ਪਾਸਿਓਂ, ਇੱਕ ਪਾਸੇ ਟਰੰਪ ਔਰ ਵੈਂਸ ਉਹਨਾਂ ਦੀ, ਓਹਾਇਓ ਦੇ ਸੈਨੇਟਰ, ਉਹਨਾਂ ਦੀ ਜੋੜੀ ਜਿਹੜੀ ਹੈ ਉਹ ਸਾਹਮਣੇ ਆ ਗਈ ਐਜ਼ ਏ ਵਾਈਸ ਪ੍ਰੈਜ਼ੀਡੈਂਟ, ਔਰ ਕਮਲਾ ਹੈਰਿਸ ਨੇ ਟਿਮ ਵਾਲਸ, ਜਿਹੜਾ ਮਿਨੇਸੋਟਾ ਦਾ ਗਵਰਨਰ ਹੈ, ਉਸ ਨੂੰ ਦੋ ਤਿੰਨ ਦਿਨ ਪਹਿਲਾਂ ਹੀ ਡੈਮੋਕ੍ਰੈਟਿਕ ਕਨਵੈਨਸ਼ਨ 'ਚ ਵਾਈਸ ਪ੍ਰੈਜ਼ੀਡੈਂਟ ਦਾ ਉਮੀਦਵਾਰ ਐਲਾਨਿਆ ਕਿ ਵੀ ਤੁਸੀਂ ਥੋੜਾ ਜਿਹਾ ਇਸ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਦੇ ਉੱਤੇ ਵੀ ਗੱਲ ਕਰੋ ਕਿ ਇਹਦੇ ਕੀ ਕਨਸੀਕੁਐਂਸਸ ਹੋਣਗੇ, ਸਿੱਖ ਨੁਕਤਾ ਨਿਗਾਹ ਤੋਂ ਕੌਣ ਕਿੱਥੇ ਖੜਾ ਹੈ ਔਰ ਓਵਰਆਲ ਅਮਰੀਕਾ ਦੇ ਬ- ਅ, ਦੇ ਹਿੱਤਾਂ ਦੇ ਲਈ ਜਾਂ ਕਿਸ ਕਿਸਮ ਦਾ ਹੈ।
ਹੂੰ
ਔਰ ਮੇਰਾ ਹਮੇਸ਼ਾ ਇਹਦੇ ਤੇ ਇਹ ਹੁੰਦਾ ਹੈ ਕਿ ਵੀ ਦੇਖੋ, ਇੱਕ ਪਾਰਟ ਤਾਂ ਅਸੀਂ ਹਮੇਸ਼ਾ ਐਨਕਰੇਜ ਕਰਦੇ ਹਾਂ ਔਰ ਜਿਹੜਾ ਸਾਨੂੰ ਆਪਣੇ ਬੱਚੇ ਬੱਚਿਆਂ ਨੂੰ ਜਿਹੜਾ ਹੈ ਉਹ ਇਸ ਪਾਸੇ ਲਾਉਣਾ ਚਾਹੀਦਾ ਹੈ। ਅਲਟੀਮੇਟ ਸਭ ਤੋਂ ਪਾਵਰਫੁਲ ਜਿਹੜਾ ਹੈ ਉਹ ਪੋਲੀਟੀਸ਼ੀਅਨ ਹੁੰਦਾ ਹੈ। ਹਾਲਾਂ ਇੱਕ ਗੱਲ ਜਿਹੜੀ ਸ਼ਾਇਦ ਇੱਥੇ ਵੀ ਕਿਸੇ ਹੱਦ ਤੱਕ ਹੈ, ਸਾਡੇ ਖਿੱਤੇ 'ਚ ਤਾਂ ਅਸੀਂ ਸਿਆਸਤ ਨੂੰ ਗੰਦੀ ਖੇਡ ਅਮ, ਜਿਹੜੀ ਹੈ game of the wretched people and corrupt people and this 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 ਕਰਦੇ ਹਾਂ। ਦੂਸਰੇ ਪਾਸੇ ਜਦੋਂ ਅਸੀਂ ਕਿਤੇ ਜ਼ਿਆਦਤੀ ਜਾਂ ਅਦਰਵਾਈਜ਼ ਹੁੰਦਾ ਦੇਖ ਰਹੇ ਹੁੰਦੇ ਹਾਂ, ਫਿਰ ਵੀ ਅਸੀਂ ਕਹਿੰਦੇ ਹਾਂ ਕਿ ਜੀ ਇਵੇਂ ਕਿਉਂ ਹੋ ਰਿਹਾ, ਕੋ- ਉਵੇਂ ਕਿਉਂ ਨਹੀਂ ਹੋ ਰਿਹਾ। ਸੋ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਕੋਈ ਵੀ ਸਿਸਟਮ, ਉਹ ਬੇਸ਼ੱਕ ਜਿੰਨੇ ਕੁ ਅਸੀਂ ਦੇਖੇ ਨੇ ਜਾਂ ਜਿਹੜੇ ਇਨਸਾਨੀ ਹਿਸਟਰੀ ਛੇ ਹਜ਼ਾਰ ਸਾਲ ਦੀ ਇਨਸਾਨੀ ਤਾਰੀਖ 'ਚ, ਉਹ ਭਾਵੇਂ ਕਬੀਲਿਆਂ ਦੇ ਸਰਦਾਰਾਂ ਵਾਲਾ ਸਿਸਟਮ ਸੀ, ਮੋਨਾਰਕ ਸੀ, ਬਾਦਸ਼ਾਹਤਾਂ, ਜਾਂ ਵਕਤ ਬਦਲ ਕੇ ਡਿਕਟੇਟਰਸ਼ਿਪਸ, ਅਰਿਸਟੋਕ੍ਰੇਸੀਜ਼ ਔਰ ਦੂਸਰੀਆਂ ਕੁਲੀਨ ਵਰਗ ਜਿਸ ਨੂੰ ਕਿਹਾ ਜਾਂਦਾ ਸੀ, ਉਹਨਾਂ ਦਾ ਰਾਜ, ਅਰਿਸਟੋਕ੍ਰੇਸੀ ਉਹਨੂੰ ਕਹਿੰਦੇ ਸੀ। ਵੀਹਵੀਂ ਸਦੀ ਤੱਕ ਪਹੁੰਚਦੇ ਹਾਂ, ਨਾਜ਼ੀਜ਼ਮ, ਫਾਸ਼ਿਜ਼ਮ ਔਰ ਇਹ ਸਾਰੀਆਂ ਆਈਡੀਓਲੋਜੀਜ਼। ਪਰ ਇਹਨਾਂ ਸਭ ਦੇ ਬਾਵਜੂਦ, ਆਪਣੀਆਂ ਖਾਮੀਆਂ ਕਮਜ਼ੋਰੀਆਂ ਦੇ ਬਾਵਜੂਦ, ਡੈਮੋਕ੍ਰੇਸੀ ਜਿਸ ਨੂੰ ਕਿਹਾ ਗਿਆ, ਹਾਲਾਂ ਇਹ ਜਿਹੜੀ statement "of the people, by the people, for the people", ਇਹ ਤਾਂ ਅਬਰਾਹਿਮ ਲਿੰਕਨ ਦੀ ਹੈ।
ਅੱਛਾ।
ਪਰ ਇਸ ਤੋਂ ਬਹੁਤ ਪਹਿਲਾਂ ਜਦੋਂ ਅਸੀਂ ਈਵਨ ਆਪਣੇ ਖਿੱਤੇ ਦੇ ਵਿੱਚ ਦੇਖੀਏ, ਸਾਊਥ ਏਸ਼ੀਆ ਦੇ ਵਿੱਚ ਖਾਸ ਤੌਰ ਤੇ, ਜਿੱਥੇ ਪੰਚਾਇਤ ਦਾ ਕਨਸੈਪਟ ਸੀ, ਇਹ ਕਨਸੈਪਟ ਬਹੁਤ ਪੁਰਾਣਾ ਹੈ ਔਰ ਉਹਦੇ 'ਚ ਜਿਹੜਾ ਹੈ ਉਹ ਗਰਾਸ ਰੂਟ ਲੈਵਲ ਦੇ ਉੱਤੇ ਜਿਹੜੀਆਂ ਸਿਟੀ ਸਟੇਟ ਦਾ ਕਨਸੈਪਟ ਸੀ। ਜਦੋਂ ਬੁੱਧ ਦਾ ਜਨਮ ਹੁੰਦਾ ਹੈ ਲਗਭਗ ਢਾਈ ਹਜ਼ਾਰ ਸਾਲ ਪਹਿਲਾਂ, ਤੇ ਉਸ ਖਿੱਤੇ 'ਚ ਅੱਜ ਦਾ ਭਾਰਤ, ਪਾਕਿਸਤਾਨ, ਬੰਗਲਾਦੇਸ਼, ਇਹ ਸਾਰਿਆਂ ਨੂੰ ਮਿਲਾ ਕੇ ਕਹਿਣਾ ਹੋਵੇ ਤੇ ਦੋ ਹਜ਼ਾਰ ਤੋਂ ਜ਼ਿਆਦਾ ਆਟੋਨੋਮਸ ਸਟੇਟਾਂ ਸੀ। ਸੋ ਉਹਦੇ 'ਚ ਫੈਸਲੇ ਇਵੇਂ ਹੀ ਹੁੰਦੇ ਸੀ ਕੰਸੈਂਸਸ ਦੇ ਨਾਲ, ਪੰਚਾਇਤੀ ਸਿਸਟਮ। ਇਸੇ ਤਰ੍ਹਾਂ ਜਦੋਂ ਅਸੀਂ ਗ੍ਰੀਸ 'ਚ ਦੇਖਦੇ ਹਾਂ, ਯੂਨਾਨ ਦੇ ਵਿੱਚ, ਉਦੋਂ ਵੀ ਜਿਹੜਾ ਜ਼ਮਾਨਾ ਸੁਕਰਾਤ ਦਾ ਹੈ ਜਾਂ ਪਲੈਟੋ ਦਾ ਹੈ ਜਾਂ ਦੂਜਾ ਹੈ, ਉਹ ਸਿਟੀ ਸਟੇਟ ਏਥਨਸ, ਜੇ ਉਹਨੂੰ ਸੁਕਰਾਤ ਨੂੰ ਜ਼ਹਿਰ ਦਾ ਪਿਆਲਾ ਦਿੱਤਾ ਗਿਆ ਤੇ ਉਹ ਫੈਸਲਾ ਤਾਂ ਮੈਜੋਰਟੀ ਨੇ ਕੀਤਾ, ਪੰਜ ਸੌ ਦੇ ਕਰੀਬ ਜੱਜ ਸੀ, ਉਹ ਸਾਰੇ ਲੋਕਾਂ ਦੇ ਹੀ ਹੁੰਦੇ ਸੀ। ਗਲਤ ਵੀ ਫੈਸਲੇ ਹੁੰਦੇ ਨੇ, ਇਹ ਨਹੀਂ ਹੈ ਕਿ, ਲੇਕਿਨ ਇਸ ਸਾਰੇ ਚ ਵੀਹਵੀਂ ਸਦੀ ਚੋਂ ਨਿਕਲ ਕੇ ਜਦੋਂ ਤੱਕ ਅਸੀਂ ਅੱਗੇ ਆਉਂਦੇ ਹਾਂ, ਤੇ ਇਹ ਸਿਸਟਮ ਜਿਸ ਨੂੰ ਪੱਛਮੀ ਮੁਲਕਾਂ ਨੇ ਅਪਣਾਇਆ, ਇਹਦੇ ਨਾਲ ਆਪਣੇ ਸੰਵਿਧਾਨ ਜਿਹਦੇ ਥੱਲੇ ਜਿਹੜਾ ਅਲਟੀਮੇਟਲੀ ਤਾਂ ਗਵਰਨ ਕਿਸੇ ਸੁਸਾਇਟੀ ਨੂੰ ਕਾਨੂੰਨ ਕਰਦਾ ਹੈ, ਔਰ ਉਸ ਦੇ ਵਿੱਚ ਡਿਸਕ੍ਰਿਮੀਨੇਸ਼ਨ ਨਾ ਹੋਏ, ਜ਼ਾਤ, ਧਰਮ, ਨਸਲ, ਜੈਂਡਰ, ਸੈਕਸ ਦੇ ਵਿਤਕਰੇ ਤੋਂ ਬਿਨਾਂ ਸਭ ਨੂੰ ਪਰਸਿਊਟ ਆਫ ਹੈਪੀਨੈਸ ਹੋਏ, ਸਿਸਟਮ ਜਸਟਿਸ ਹੋਏ, ਚੈੱਕਸ ਐਂਡ ਬੈਲੈਂਸਸ ਨੇ, ਫੈਸਲੇ ਅਦਾਲਤਾਂ 'ਚ ਹੋਣੇ ਨੇ, ਮੀਡੀਆ ਉਸ ਦਾ ਇੱਕ ਅ, ਜਿਹੜਾ ਹੈ ਉਹ ਐਜ਼ ਏ ਵਾਚ ਡੌਗ ਹੈ। ਇਹ ਸਾਰੀਆਂ ਸਿਚੁਏਸ਼ਨਸ ਦੇ ਚੱਲਦੇ ਆ। ਸੋ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਅਮਰੀਕਾ ਨੇ ਆਪਣੀ ਜਰਨੀ, ਬੇਸ਼ੱਕ ਸ਼ੁਰੂ ਤੋਂ ਇਹ ਵੀ ਕਲੋਨੀਅਲਿਜ਼ਮ ਦੇ ਨਾਲ ਹੀ ਇਸ ਦੀ ਸ਼ੁਰੂਆਤ ਹੋਈ। ਬ੍ਰਿਟਿਸ਼ ਕਲੋਨੀਅਲਸ ਤੋਂ ਪਹੁੰਚਣ ਤੋਂ ਪਹਿਲਾਂ ਜਦੋਂ ਕੋਲੰਬਸ ਇੱਥੇ ਪੰਜ ਸਦੀਆਂ ਪਹਿਲਾਂ ਆਉਂਦਾ ਹੈ, ਨੇਟਿਵਸ ਨਾਲ ਦਾ ਕੀ ਹਸ਼ਰ ਕੀਤਾ ਜਾਂਦਾ ਹੈ, ਕਿਵੇਂ ਆ ਕੇ ਕਬਜ਼ੇ ਕੀਤੇ ਜਾਂਦੇ ਨੇ। ਫਿਰ ਪਿਲਗ੍ਰਿਮ ਜਿਹੜੇ ਆਉਂਦੇ ਨੇ, ਉਹ ਐਜ਼ ਏ ਵਿਕਟਮ ਨੇ, ਕਿਉਂਕਿ ਉਹਨਾਂ ਨੂੰ ਮਜ਼ਹਬ ਦੇ ਨਾਂ ਥੱਲੇ ਪਰਸੀਕਿਊਸ਼ਨ ਹੋ ਰਹੀ ਹੈ ਔਰ ਇੱਥੇ ਸ਼ੁਰੂਆਤ ਕਰਦੇ ਨੇ। ਫਿਰ ਬ੍ਰਿਟਿਸ਼ ਕਿਵੇਂ ਟੇਕ ਓਵਰ ਕਲੋਨੀ ਬਣਦੀ ਹੈ।
ਬਿਲਕੁਲ।
ਫਿਰ ਅਸੀਂ ਜਿਹੜਾ ਹੈ ਉਹ ਸਤਾਰਾਂ ਸੌ ਪੰਜਾਹਵੇਂ ਸੱਠਵੇਂ ਚ ਦੇਖਦੇ ਹਾਂ ਕਿ ਉਸ ਕਲੋਨੀਅਲਿਜ਼ਮ ਦੇ ਖਿਲਾਫ ਬਗਾਵਤ ਹੁੰਦੀ ਹੈ ਔਰ ਜਿਹਨੂੰ ਰੈਵੋਲੂਸ਼ਨਰੀ ਵਾਰ ਕਿਹਾ ਜਾਂਦਾ ਹੈ। ਇੱਥੇ ਉਹਨਾਂ ਦਾ ਜੱਫਾ ਟੁੱਟਦਾ ਹੈ ਅਮਰੀਕਨਾਂ ਦੀ ਆਪਣੀ, ਪਰ ਵੱਖਰੀ ਕਿਸਮ ਦੀ ਜਿਹੜੀ ਰੇਸਿਜ਼ਮ ਹੈ, ਕਲੋਨੀਅਲਿਜ਼ਮ ਹੈ, ਇਹਦੇ ਬਾਵਜੂਦ ਕਿ ਇਹ ਆਜ਼ਾਦ ਹੋਏ, ਬਾਕੀਆਂ ਨੂੰ ਤਾਂ, ਕਾਲਿਆਂ ਨੂੰ ਤਾਂ ਸਿਟੀਜ਼ਨਸ਼ਿਪ ਨਹੀਂ ਸੀ ਮਿਲੀ ਹੋਈ ਜਾਂ VOTING ਦਾ ਹੱਕ ਨਹੀਂ ਸੀ। ਫਿਰ ਸੌ ਸਾਲ ਬਾਅਦ ਰੈਵੋਲੂਸ਼ਨਰੀ ਵਾਰ ਤੋਂ ਅਸੀਂ ਅ, ਜਿਹੜਾ ਅਠਾਰਾਂ ਸੌ ਸੱਠ ਤੱਕ ਪਹੁੰਚਦੇ ਹਾਂ, ਫਿਰ ਸਿਵਲ ਵਾਰ ਦੇਖਦੇ ਹਾਂ, ਜਿਸ ਤੋਂ ਬਾਅਦ ਅਬਰਾਹਿਮ ਲਿੰਕਨ, ਭਾਵੇਂ ਉਹਦਾ ਆਪਣਾ ਮਰਡਰ ਹੋ ਜਾਂਦਾ ਹੈ, ਲੇਕਿਨ ਉਹਦੇ ਥੱਲੇ ਪ੍ਰੋਕਲੇਮੇਸ਼ਨ ਆਉਂਦੀ ਹੈ ਐਮ- ਕਿ ਸਾਰੇ ਕਾਲੇ ਆਜ਼ਾਦ ਨੇ ਔਰ ਦੂਸਰੇ। ਪਰ ਉਸ ਤੋਂ ਵੀ ਕਿੰਨਾ ਅਰਸਾ ਬਾਅਦ ਉੱਨੀ ਸੌ ਸੱਠ ਤੱਕ ਪਹੁੰਚਦੇ ਹਾਂ, ਫਿਰ ਸਿਵਲ ਲਿਬਰਟੀ ਮੂਵਮੈਂਟ ਚੱਲਦੀ ਹੈ, ਜਿਹਦੇ ਥੱਲੇ ਜਿਹੜੀ ਸੈਗਰੀਗੇਸ਼ਨ ਆ ਉਹ ਟੁੱਟਦੀ ਹੈ। ਇੱਕੋ ਬੱਸ 'ਚ ਸਾਰੇ ਬਰਾਬਰ ਦਾ ਸਫ਼ਰ ਕਰ ਸਕਦੇ ਨੇ, ਇੱਕੋ ਹੋਟਲ 'ਚ ਖਾ ਸਕਦੇ ਨੇ, ਬੱਚੇ ਬੱਚੀਆਂ ਇੱਕੋ ਸਕੂਲਾਂ 'ਚ ਜਾ ਸਕਦੇ ਨੇ। ਔਰ ਈਵਨ ਵਿਮਨ ਦੇ ਹਵਾਲੇ ਨਾਲ ਅਮਰੀਕਾ 'ਚ ਆਲਮੋਸਟ ਸੌ ਸਾਲ ਪਹਿਲਾਂ ਵੋਟ ਦਾ ਹੱਕ ਮਿਲਿਆ, ਅਦਰਵਾਈਜ਼ ਤਾਂ ਉੱਨੀ ਸੌ ਵੀਹ ਤੋਂ ਪਹਿਲਾਂ ਵੋਟ ਦਾ ਹੱਕ ਵੀ ਨਹੀਂ ਸੀ।
ਬਿਲਕੁਲ।
ਸੋ ਇਹ ਮੈਂ ਸਾਰਾ ਇਸ ਲਈ ਕਹਿ ਰਿਹਾ ਵੀ ਜਦੋਂ ਹਿਊਮਨ ਸੁਸਾਇਟੀ ਮੂਵ ਕਰਦੀ ਹੈ, ਖਾਮੀਆਂ ਦੇ ਬਾਵਜੂਦ ਅਮਰੀਕਾ ਨੇ ਜਿਹੜਾ ਹੈ ਉਹ ਐਡਵਾਂਸ ਆਪਣੇ ਆਪ ਨੂੰ ਕੀਤਾ ਹੈ, ਬਹੁਤ ਸਾਰਾ ਕੁਝ ਜਿਹੜਾ ਉਹ ਬਦਲਿਆ ਹੈ। ਜਦੋਂ ਓਬਾਮਾ ਵਾਈਟ ਹਾਊਸ 'ਚ ਪਹੁੰਚਦੇ ਨੇ, ਲੱਗਦਾ ਸੀ ਕਿ ਰੇਸਿਜ਼ਮ ਦਾ ਚੈਪਟਰ ਖਤਮ ਹੋ ਗਿਆ, ਲੇਕਿਨ ਉਹ ਦੁਬਾਰਾ ਵਾਪਸ ਕਿਸ ਹੱਥ, ਕਿਉਂਕਿ ਜਦੋਂ United Nations post Second World War ਇੱਕ ਨਵਾਂ ਸਿਸਟਮ ਬਣਦਾ ਹੈ ਤੇ ਇੱਕ ਹੱਕ ਜਿਹੜਾ ਸਾਰੀ ਧਰਤੀ ਨੂੰ ਇਨਸਾਨ ਦੀ ਮੰਨ ਕੇ, ਬੇਸ਼ੱਕ ਸੋਵਰਨ ਸਟੇਟਾਂ ਦਾ ਕਨਸੈਪਟ ਆਇਆ, ਨੇਸ਼ਨਸ ਉਹਨਾਂ ਦੀਆਂ ਬਾਉਂਡਰੀਜ਼ ਮਾਰਕ ਹੋਈਆਂ, ਸਮੁੰਦਰ ਦੇ ਵਿੱਚ ਤਾਂ ਲਾਈਨ ਖਿੱਚ ਨਹੀਂ ਸੀ ਸਕਦੇ, ਇੰਟਰਨੈਸ਼ਨਲ ਵਾਟਰਸ ਦਾ ਕਨਸੈਪਟ ਆਇਆ, ਹਵਾਈ ਸਪੇਸ ਜਿਹੜਾ ਉਹਨੂੰ ਤੁਸੀਂ ਬੰਦ ਨਹੀਂ ਕਰ ਸਕਦੇ ਅੰਟਿਲ ਅਨਲੈਸ ਤੁਸੀਂ ਐਟ ਵਾਰ ਹੋ।
ਬਿਲਕੁਲ।
ਉਸ ਸਾਰੇ ਦੇ ਚੱਲਦੇ ਆ ਉਹਦੇ ਚੋਂ ਹੀ ਜ਼ਾਹਰ ਹੈ ਰਿਫਿਊਜੀ ਕਨਸੈਪਟ ਵੀ ਨਿਕਲਿਆ ਕਿ ਭਾਈ ਜੇ ਇੱਕ ਖਿੱਤੇ ਦੇ ਵਿੱਚ ਜਿਹੜਾ ਧਰਮ ਦੇ ਨਾਂ ਦੇ ਉੱਤੇ, ਤੁਹਾਡੀ ਰੇਸ ਦੇ ਉੱਤੇ, ਤੁਹਾਡੇ ਵਿਸ਼ਵਾਸ ਦੇ ਨਾਂ ਥੱਲੇ, ਤੁਹਾਡੇ ਪੋਲੀਟੀਕਲ ਓਪੀਨੀਅਨ ਕਰਕੇ ਪਰਸੀਕਿਊਸ਼ਨ ਹੁੰਦੀ ਹੈ, ਉੱਥੋਂ ਤੁਸੀਂ ਭੱਜਦੇ ਹੋ ਤੇ ਸਿਵਲਾਈਜ਼ਡ ਸੁਸਾਇਟੀਜ਼ ਦਾ ਦੇ ਜ਼ਿੰਮੇ ਹੈ ਵੀ ਉਹ ਤੁਹਾਨੂੰ ਸ਼ਰਨ ਦੇਣ।
ਹੁਣ ਕਿਉਂਕਿ ਮੈਂ ਇਸ ਲਈ ਕਰ ਰਿਹਾ ਵੀ ਸਾਡੇ ਜੇ ਹੁਣ ਅਮਰੀਕਨ ਇਲੈਕਸ਼ਨ ਪ੍ਰੈਜ਼ੀਡੈਂਸ਼ੀਅਲ ਜਿਹੜੀ ਨਵੰਬਰ 'ਚ ਹੋਣ ਜਾ ਰਹੀ ਹੈ, ਉਹਦੇ 'ਚ ਸਭ ਤੋਂ ਵੱਡਾ ਇਸ਼ੂ ਜਿਹੜਾ ਮੈਨੂੰ ਲੱਗਦਾ ਹੈ ਕਿ ਵੀ ਇਹ ਕਮਲਾ ਹੈਰਿਸ ਵਰਸਸ ਟਰੰਪ, ਔਰ ਹੁਣ ਤਾਂ ਉਹਨਾਂ ਦੇ ਪਾਰਟਨਰ, ਉਹਨਾਂ ਦੀ ਅਸੀਂ ਗੱਲ ਵੀ ਕਰਾਂਗੇ ਕਿ ਉਹਨਾਂ ਦੀਆਂ ਆਪਣੀਆਂ ਲੈਗੇਸੀਜ਼ ਕੀ ਨੇ, ਉਹ ਇਮੀਗ੍ਰੇਸ਼ਨ ਇਸ਼ੂ ਹੋਏਗਾ। ਔਰ ਜੇ ਅਸੀਂ ਇੱਕ ਨਜ਼ਰ ਪਿਛਲੇ ਹਫਤੇ ਦੀਆਂ ਡਿਵੈਲਪਮੈਂਟ ਜੋ ਯੂਕੇ ਦੇ ਵਿੱਚ ਹੋਈਆਂ, ਯੂਕੇ ਦੇ ਮੇਰਾ ਖਿਆਲ ਹੈ ਦੋ ਦਰਜਨ ਤੋਂ ਜ਼ਿਆਦਾ ਸ਼ਹਿਰ ਸ਼ਹਿਰਾਂ ਦੇ ਵਿੱਚ ਰਾਇਟਿੰਗ ਹੋਈ, ਔਰ ਉੱਥੇ ਐਕਸਟਰੀਮ ਰਾਈਟ ਵਿੰਗਰ, ਉਹਨਾਂ ਨੂੰ ਦੂਜੀਆਂ ਸ਼ਕਲਾਂ ਚੰਗੀਆਂ ਨਹੀਂ ਲੱਗਦੀਆਂ।
ਹੂੰ ਹੂੰ
ਉਹਨਾਂ ਨੂੰ ਲੱਗਦਾ ਵੀ ਇਹ ਯੂਕੇ ਤਾਂ ਗੋਰਿਆਂ ਦੀ ਨਸਲ ਦੇ ਲਈ ਸੀ, ਇਹ ਕਿਵੇਂ ਕਾਲੇ ਪੀਲੇ ਜਿਹੜੇ ਨੇ ਲੋਕ ਬਰਾਊਨ ਇੱਥੇ ਆ ਰਹੇ ਨੇ, ਉਹ ਮਿਡਲ ਈਸਟ ਦੇ ਹੋਣ, ਕੋਈ ਹੋਰ ਹੋਣ।
ਹੂੰ
ਸੋ ਉਹ ਨਫ਼ਰਤ ਜਿਹੜੀ ਹੈ ਉਹ ਵੱਡੇ ਪੈਮਾਨੇ ਤੇ, ਔਰ ਇਹੀ ਕਾਰਨ ਸੀ ਕਿ ਪਿਛਲੀ ਕੰਜ਼ਰਵੇਟਿਵ ਪਾਰਟੀ ਨੇ ਯੂਕੇ ਦੇ ਵਿੱਚ ਉਹ ਜਿਹੜੀ ਪਲਾਨ ਬਣਾਈ, ਭਾਵੇਂ ਚੱਲੀ ਨਹੀਂ, ਉੱਤੋਂ ਸਟ੍ਰਾਈਕ ਡਾਊਨ ਹੋ ਗਈ, ਕਿ ਆ ਜਿੰਨੇ ਆਉਂਦੇ ਨੇ ਇਹਨਾਂ ਨੂੰ ਉੱਥੇ ਰਵਾਂਡਾ ਭੇਜੋ, ਉਹਨਾਂ ਦੇ ਨਾਲ ਸਮਝੌਤਾ ਕਰਨ ਜਾਂ ਦੂਜੇ। ਸੋ ਇੱਥੇ ਵੀ ਜਿਹੜਾ ਮੇਨ ਇਸ਼ੂ ਮੈਨੂੰ ਇਹ ਲੱਗਦਾ ਹੈ ਜਿਹਨੂੰ ਰੇਕ ਕੀਤਾ ਜਾਏਗਾ, ਰੇਸਿਜ਼ਮ ਕਿਸੇ ਨਾ ਕਿਸੇ ਫਾਰਮ 'ਚ ਵਾਪਸ ਆ ਰਿਹਾ, ਕਿਉਂਕਿ ਟਰੰਪ ਨੇ ਜਦੋਂ ਹੁਣ ਇੱਕ ਪਾਸੇ ਤਾਂ ਜਿਹੜੀ ਸਾਰੀ ਟਰੰਪ ਟੀਮ ਦੀ ਸਟ੍ਰੈਟਜੀ ਸੀ ਉਹ ਤਾਂ ਬਾਈਡਨ ਨੂੰ ਲੈ ਕੇ ਸੀ, ਉਹਦੀਆਂ ਨੀਤੀਆਂ ਨੂੰ ਜਾਂ ਉਹਦੀ ਬੁਢਾਪੇ ਨੂੰ, ਉਹਦੀ ਉਮਰ ਨੂੰ, ਉਹਦੀ ਫਾਲਟਰਿੰਗ ਨੂੰ, ਉਹਦੇ ਮੁੰਡੇ ਦਾ ਜਿਹੜਾ ਹੈ ਉਹ ਕਨਵਿਕਟ ਹੋਣ ਨੂੰ ਸੀ।
ਹੂੰ
ਹੁਣ ਉਹ ਉਸ ਰੇਸ ਚੋਂ ਬਾਹਰ ਹੋ ਗਿਆ ਤੇ ਉਹ ਸਾਰੇ ਸਕ੍ਰੈਂਬਲ ਕਰ ਰਹੇ ਨੇ ਵੀ ਹੁਣ ਅੱਗੋਂ ਕੀ ਬਣਾਈਏ, ਲੇਕਿਨ ਇਸ਼ੂ ਤਾਂ ਉੱਥੇ ਹੀ ਕਾਇਮ ਹੈ।
ਹੂੰ
ਔਰ ਉਹਨੇ ਟਰੰਪ ਨੇ ਪਹਿਲਾ ਝਟਕਾ ਤਾਂ ਕਮਲਾ ਹੈਰਿਸ ਨੂੰ ਦੇਣ ਦੀ ਕੋਸ਼ਿਸ਼ ਕੀਤੀ। ਉਹਨੇ ਕਿਹਾ ਵੀ ਇਹ ਹੁਣ ਤੱਕ ਤਾਂ ਇੰਡੀਅਨ ਹੈਰੀਟੇਜ ਦੀ ਸੀ, ਪਤਾ ਨਹੀਂ ਕਿੱਦਾਂ ਕਾਲੀ ਕਦੋਂ ਬਣ ਗਈ ਹੈ, ਕਿ ਜਮਾਈਕਨ ਫਾਦਰ ਔਰ ਇੰਡੀਅਨ ਮਦਰ।
ਹੂੰ ਹੂੰ
ਸੋ ਇਹ ਇਸ ਤੋਂ ਇਹ ਨਜ਼ਰ ਆਇਆ ਕਿ ਵੀ ਹੁਣ ਅਮਰੀਕਾ ਅੱਜ ਵੀ ਗੋਰੀ ਰੇਸ ਹੈ, ਪਝੱਤਰ ਚੁਹੱਤਰ ਪਝੱਤਰ ਪਰਸੈਂਟ ਗੋਰੇ ਨੇ।
ਹੂੰ
ਸੋ ਟਰੰਪ ਉਸ ਕੋਰ ਨੂੰ ਹਿੱਟ ਕਰੇਗਾ ਵੀ ਆ ਤੁਹਾਡੀ ਪ੍ਰੈਜ਼ੀਡੈਂਟ ਇਹ ਕਾਲੀ ਬਣੇਗੀ ਆ ਕੇ, ਜਿਹਦਾ ਪਤਾ ਹੀ ਨਹੀਂ ਹੈ ਵੀ ਜੜ੍ਹਾਂ ਕੀ।
ਹੂੰ
ਉਹ ਕਹਿੰਦਾ I don't know ਇਹ ਵੀ ਵੈਨ ਸ਼ੀ ਬਿਕੇਮ ਬਲੈਕ, ਮੈਂ ਤਾਂ ਇਹਨੂੰ ਇਹੀ ਦੇਖਿਆ ਸੀ ਵੀ ਇਹ ਇੰਡੀਅਨ ਹੈਰੀਟੇਜ ਦੀ ਹੈ।
ਹੂੰ
ਹੁਣ ਇਸ ਲਈ ਇਹ ਇੱਕ ਬੜਾ ਜ਼ਰੂਰੀ ਸੀ ਕਮਲਾ ਹੈਰਿਸ ਦੇ ਲਈ ਕਿ ਵੀ ਉਹਨੇ ਜੇ ਆਪਣਾ ਪਾਰਟਨਰ ਚੁਣਨਾ ਤੇ ਉਹ ਜਿਵੇਂ ਅਸੀਂ ਦੇਖਦੇ ਹਾਂ ਵੀ ਇੱਕ ਪਾਸੇ ਤਾਂ ਲਿਬਰਲ ਸਟੇਟਾਂ ਨੇ ਅਮਰੀਕਾ ਦੀਆਂ, California, New York, Washington state, Seattle ਵਾਲੀ, ਤੇ ਦੂਸਰੇ ਪਾਸੇ ਐਕਸਟਰੀਮ ਜਿਹੜੀ ਹੈ ਬਾਈਬਲ ਬੈਲਟ ਹੈ ਸਾਊਥ ਦੀਆਂ, ਆਰਕੈਂਸਾਸ, ਓਕਲਹੋਮਾ ਔਰ ਟੈਕਸਾਸ ਔਰ ਉਹ ਸਾਰਾ ਪਾਰਟ ਹੈ।
ਹੂੰ ਹੂੰ
ਔਰ ਫਿਰ ਇਹ ਮਿਡ ਵੈਸਟ ਆ ਜਾਂਦਾ ਹੈ, ਜਿਨ੍ਹਾਂ ਦਾ ਜਿਹੜੇ ਬਹੁਤ ਸਾਰੇ ਮਿਹਨਤੀ ਵਿਚਾਰੇ ਕਿਸਾਨ ਵੀ ਨੇ, ਬਲੂ ਕਾਲਰਡ ਵੀ ਨੇ, ਦੂਜੇ ਵੀ ਨੇ।
ਹੂੰ
ਤੇ ਅਮਰੀਕਾ 'ਚ ਇਹੀ ਬਹੁਤੀਆਂ ਸਵਿੰਗ ਸਟੇਟਾਂ ਵੀ ਬਣ ਜਾਂਦੀਆਂ ਨੇ ਕਿ ਇੱਥੇ ਵੋਟਾਂ ਤਾਂ ਉਹ ਇਲੈਕਟਰਲ ਵੋਟਸ ਨੇ, ਮੈਜੋਰਟੀ ਨਾਲ ਤਾਂ ਹੁੰਦਾ ਨਹੀਂ ਵੀ ਸਭ ਤੋਂ ਵੱਧ ਵੋਟਾਂ ਕਿਹਨੂੰ ਮਿਲਣੀਆਂ, ਉਹ ਤਾਂ ਫਿਰ ਕੈਲੀਫੋਰਨੀਆ, ਨਿਊਯਾਰਕ ਵਾਲੇ ਹੀ ਲੈ ਜਾਣਗੇ ਖਿੱਚ ਕੇ, ਦੂਜਿਆਂ ਨੂੰ ਤਾਂ ਮੌਕਾ ਹੀ ਨਹੀਂ ਮਿਲਣਾ। ਸੋ ਉਹ ਵੀ ਇੱਕ ਬੈਲੈਂਸ ਆਫ ਪਾਵਰ ਰੱਖਿਆ ਹੋਇਆ। ਸੋ ਦੋਨਾਂ ਨੇ ਹੀ ਜਿਹੜੇ ਆਪਣੇ ਮੇਟ ਚੁਣੇ ਆਪਣੇ ਨਾਲ, ਵਾਈਸ ਪ੍ਰੈਜ਼ੀਡੈਂਟ ਵੈਂਸ Trump ਨੇ ਚੁਣਿਆ ਓਹਾਇਓ ਦਾ। ਹਾਲਾਂ ਉਹ ਸਾਲ ਪਹਿਲਾਂ ਤੱਕ ਤਾਂ ਇਹਨੂੰ ਟਰੰਪ ਨੂੰ ਅਮਰੀਕਾ ਦਾ ਨਾਜ਼ੀ ਕਹਿੰਦਾ ਸੀ ਔਰ ਇਹ ਬਿਲਕੁਲ ਨੈਗੇਟਿਵਿਟੀ ਸੀ, ਪਰ ਉਹੀ ਸਵਿੰਗ ਸਟੇਟਾਂ ਦੀ ਗੱਲ, ਉਹ ਭਾਵੇਂ ਓਹਾਇਓ ਹੈ, ਉਹ ਜਾਰਜੀਆ ਹੈ ਜਾਂ ਮਿਸ਼ੀਗਨ ਹੈ ਜਾਂ ਪੈਨਸਿਲਵੇਨੀਆ ਜਾਂ ਦੂਜਾ, ਕਿਉਂਕਿ ਇਹਨਾਂ ਦਾ ਮਿਡ ਵੈਸਟ ਵਾਲਿਆਂ ਦਾ ਇੱਕ ਆਪਣਾ ਕਲਚਰ, ਆਪਣੇ ਸਲੈਂਗ, ਬੋਲਣ ਦਾ ਢੰਗ ਔਰ ਕਾਮਨ ਮੈਨ। ਔਰ ਇਹੀ ਮਜਬੂਰੀ ਕਮਲਾ ਹੈਰਿਸ ਦੀ ਵੀ ਸੀ ਕਿ ਵੀ ਉਸਨੇ ਮਿਨੇਸੋਟਾ ਦੇ ਗਵਰਨਰ ਮਿਸਟਰ ਟਿਮ ਵਾਲਸ ਨੂੰ ਚੁਣਿਆ।
ਜੀ ਹੂੰ
ਗਵਰਨਰ ਪਰ ਬਣਨ ਤੋਂ ਪਹਿਲਾਂ ਇਹ ਆਲਮੋਸਟ ਛੇ ਟਰਮ ਕਾਂਗਰਸਮੈਨ ਸੀ ਔਰ ਐਲਡਰਲੀ ਹੈ, ਪਰ ਉਹਦੀ ਜਿਹੜੀ ਵਿਟ ਹੈ ਉਹ ਉਵੇਂ ਹੀ ਜਿਵੇਂ ਟਰੰਪ ਵਨ ਲਾਈਨਰ ਔਰ ਇੱਕ ਅੱਧੇ ਫਿਕਰੇ 'ਚ ਅਗਲੇ ਦੀ ਲਾਹ ਕੇ ਰੱਖ ਦੇਣੀ।
ਹੂੰ
ਸੋ ਟਿਮ ਵਾਲਸ ਨੇ ਜਦੋਂ ਇਹ ਟਰੰਪ ਔਰ ਉਹਦਾ ਵੈਂਸ ਦੀ ਜੋੜੀ ਨੂੰ ਕਿਹਾ, "They are weird people."
ਹੂੰ
ਜਦੋਂ ਤੁਸੀਂ ਵੀਅਰਡ ਕਹਿੰਦੇ ਹੋ, ਹੁਣ ਉਹੀ ਉਹਦਾ ਜਿਹੜਾ ਉਹ ਉਹਦੀ ਬਸ ਸਟੇਟਮੈਂਟ ਬਣ ਗਈ ਕਿ ਵੀ ਵੀਅਰਡ। ਕਹਿੰਦਾ, "Yeah, they are weird, they talk weird." ਸੋ ਹੁਣ ਇਹ ਅਮਰੀਕਨ ਮਿਡ ਵੈਸਟਰਨ ਸਟਾਈਲ ਹੈ ਕਿਸੇ ਬਾਰੇ ਜਾਂ ਦੂਜਾ ਕਹਿਣ ਦਾ। ਜਿਵੇਂ ਉਹ ਹੁਣ ਰੀਗਨ ਭਾਵੇਂ ਉਹਦੀ ਰਿਹਾ ਤਾਂ ਕੈਲੀਫੋਰਨੀਆ ਦਾ ਗਵਰਨਰ ਸੀ ਜਾਂ ਦੂਜੇ, ਤੇ ਮੈਂ ਕਿਤੇ ਪੜ੍ਹ ਰਿਹਾ ਸੀ ਕਿਸੇ ਦੇ ਮੈਮੋਇਰਸ ਚੋਂ ਕਿ ਵੀ ਉੱਥੋਂ ਸਾਊਥ ਅਫਰੀਕਾ ਤੋਂ ਨੋਬਲ ਲਾਰੀਏਟ ਟੂਟੂ ਉਹਨੇ ਆਣਾ ਸੀ ਔਰ ਉਹ ਨੈਲਸਨ ਮੰਡੇਲਾ ਦੇ ਲਈ ਬੜੀ ਲੌਬੀ ਕਰਦਾ ਸੀ, ਬੜਾ ਪਾਵਰਫੁਲ ਧਾਰਮਿਕ ਰਿਲੀਜੀਅਸ ਸੀ ਕ੍ਰਿਸਚੀਅਨ ਟੂਟੂ।
ਹੂੰ ਜੀ
ਤੇ ਉਹਨੂੰ ਰੀਗਨ ਨੂੰ ਟੀਮ ਬਰੀਫ ਕਰ ਰਹੀ ਸੀ ਕਿ ਵੀ ਅੱਜ ਟੂਟੂ ਨੇ ਆਣਾ ਹੈ ਔਰ ਜਿਹੜਾ ਆ ਗੱਲਾਂ ਹੋਣੀਆਂ ਨੇ। ਤੇ ਉਹ ਕਹਿੰਦਾ ਵੀ, "What's the name? Who is coming?" ਉਹ ਕਹਿੰਦਾ, "ਟੂਟੂ।" ਕਹਿੰਦਾ, "Tutu? What kind of name is this?"
Two
ਹੁਣ ਮਤਲਬ ਇਹ ਹੈ ਕਿ ਵੀ ਇਹ ਇਵੇਂ ਇਹ ਇਹ ਕੈਲੀਫੋਰਨੀਅਨ ਜਾਂ ਦੂਜੇ ਲਿਬਰਲ ਸਟੇਟਾਂ ਵਾਲੇ ਨਹੀਂ, ਉਹਨਾਂ 'ਚ ਇੱਕ ਹੈ, ਪਰ ਇੱਕ ਆਪਣਾ ਅੰਦਾਜ਼ ਹੈ ਹਰ ਇੱਕ ਦਾ, ਹੈ ਨਾ। ਉਹ ਕਹਿੰਦਾ, "What kind of name is this, Tutu?" ਸੋ ਇਹ ਜਿਹੜਾ ਇਹਨੂੰ ਟਰੰਪ ਨੂੰ ਕਾਊਂਟਰ ਕਰਨ ਦੇ ਲਈ, ਹਾਲਾਂ ਕਮਲਾ ਹੈਰਿਸ ਉਸ ਲੈਵਲ ਦੇ ਉੱਤੇ ਤਾਂ ਉਸ ਦਾ ਆਪਣਾ ਵੀ ਪਾਰਟ ਹੈ, ਲੇਕਿਨ ਇਹ ਸਾਰੇ ਦੇ ਚੱਲਦੇ ਮੈਂ ਜਦੋਂ ਟਿਮ ਵਾਲਸ ਦਾ ਪਿਛੋਕੜ ਦੇਖ ਰਿਹਾ ਸੀ ਵੀ ਐਜ਼ ਏ ਕਾਂਗਰਸਮੈਨ ਜਿਹੜਾ ਇਹਦਾ ਛੇ ਟਰਮ ਹੈ, ਉਹਦੇ ਚ ਕੀ ਵਰਤਾਰਾ ਰਿਹਾ ਜਾਂ ਕੀ ਹੈ, ਤੇ ਇੱਕ ਖਬਰ ਜਿਹੜੀ ਸਾਹਮਣੇ ਵੀ ਆਈ ਔਰ ਇਹ ਦੱਸਦੀ ਹੈ ਕਿ ਵੀ ਕਿਉਂਕਿ ਕਮਲਾ ਹੈਰਿਸ ਦਾ ਇੰਡੀਅਨ origin ਔਰ ਅਸੀਂ ਦੱਸਿਆ ਸੀ ਵੀ ਸਿੱਖਾਂ ਬਾਰੇ ਐਜ਼ ਏ ਅਟਰਨੀ ਜਨਰਲ ਹੁੰਦਿਆਂ ਉਹਨੇ ਕਿਵੇਂ ਕੈਲਸ ਵਤੀਰਾ ਰੱਖਿਆ ਔਰ ਕਰੈਕਸ਼ਨਲ ਆਫੀਸਰ ਦੇ ਤੌਰ ਤੇ ਜਿਹੜੇ ਤਰਲੋਚਨ ਸਿੰਘ ਓਬਰਾਏ, ਉਹਨਾਂ ਨੂੰ ਕੋਈ ਰਾਹਤ ਨਹੀਂ ਸੀ ਦਿੱਤੀ। ਲੇਕਿਨ ਦੂਸਰੇ ਪਾਸੇ ਹਿਊਮਨ ਰਾਈਟਸ ਦੇ ਮੁੱਦਿਆਂ ਤੇ ਜਾਂ ਦੂਜੇ ਤੀਜੇ ਉਹਨੂੰ ਇੱਕ ਲੈਫਟ ਵਿੰਗਰ ਦੇ ਤੌਰ ਦੇ ਉੱਤੇ, ਹੁਣ ਜਿਹੜਾ ਇਹਨਾਂ ਦੀ ਟੀਮ ਰਿਪਬਲਿਕਨ ਇਹਨਾਂ ਤੇ ਅਟੈਕ ਕਰੇਗੀ, ਉਹ ਉਹਨਾਂ ਨੂੰ ਲੈਫਟਿਸਟ ਬਣਾਉਣ ਦੀ ਕੋਸ਼ਿਸ਼ ਕਰੇਗੀ, ਬਟ ਟਿਮ ਵਾਲਸ ਦੇ ਆਉਣ ਨਾਲ ਜਿਹੜਾ ਥੋੜਾ ਜਿਹਾ ਸੈਂਟਰ 'ਚ ਆ ਜਾਂਦੇ ਨੇ।
ਹੂੰ
ਟਿਮ ਵਾਲਸ ਬਾਰੇ ਜਿਹੜੀ ਖਬਰ ਸਾਡੇ ਹਵਾਲੇ ਨਾਲ ਮੋਸਟ ਪਾਰਟ ਹੈ ਕਿ ਵੀ ਇਹਨੇ ਟਿਮ ਵਾਲਸ ਨੇ ਜਦੋਂ ਜਿਹੜਾ ਇੱਕ ਸੌ ਤੇਰ੍ਹਵਾਂ ਸੈਸ਼ਨ ਸੀ ਕਾਂਗਰਸ ਦਾ, ਇਕਵੰਜਾ ਹੋਰ ਕਾਂਗਰਸਮੈਨਾਂ ਦੇ ਨਾਲ ਇੱਕ ਰੈਜ਼ੋਲੂਸ਼ਨ ਕੋ ਸਪਾਂਸਰ ਕੀਤਾ ਸੀ ਯੂ ਐਸ ਕਾਂਗਰਸ, ਕਿਉਂਕਿ ਇਸ ਗੱਲ ਦਾ ਧਿਆਨ ਰਹੇ ਕਿ ਦੋ ਹਜ਼ਾਰ ਦੋ ਦੇ ਵਿੱਚ ਜਦੋਂ ਮੋਦੀ ਚੀਫ ਮਿਨਿਸਟਰ ਸੀ ਗੁਜਰਾਤ ਦਾ, ਮੁਸਲਮਾਨਾਂ ਦੀ ਨਸਲਕੁਸ਼ੀ ਹੋਈ ਔਰ ਕੁਝ ਦੇਰ ਬਾਅਦ ਜਿਹੜਾ U S SCRF, United States Commission on International Religious Freedom, ਜਿਹੜਾ ਉੱਨੀ ਸੌ ਛਿਆਨਵੇਂ ਸਤਾਨਵੇਂ ਚ ਹੋਂਦ ਚ ਆਉਂਦਾ ਹੈ ਯੂ ਐਸ ਕਾਂਗਰਸ ਦੇ ਐਕਟ ਨਾਲ, ਬਾਈਪਾਰਟੀਸਨ ਮੈਂਬਰ ਨੇ, ਉਹਨਾਂ ਨੇ ਇਹ ਯੂ ਐਸ ਸਰਫ ਨੇ ਰਿਪੋਰਟ ਕੀਤਾ ਸੀ ਜਾਂ ਰਿਕਮੈਂਡ ਕੀਤਾ ਸੀ ਕਿ ਇਹ ਜੈਨੋਸਾਈਡ ਕੀਤਾ ਇਹਨੇ ਔਰ ਇਹਦੇ ਅਮਰੀਕਾ ਦਾਖਲੇ ਤੇ ਪਾਬੰਦੀ ਲਾਈ ਜਾਏ। ਔਰ ਕੁਝ ਟਾਈਮ ਬਾਅਦ, ਦੋ ਜਾਂ ਤਿੰਨ ਸਾਲ ਬਾਅਦ, ਦੋ ਹਜ਼ਾਰ ਚਾਰ ਤੱਕ ਪਹੁੰਚਦੇ ਆ, ਇਹ ਪਾਬੰਦੀ ਲੱਗ ਗਈ ਸੀ। ਹੁਣ ਦੋ ਹਜ਼ਾਰ ਚੌਦਾਂ ਦੇ ਵਿੱਚ ਨਰਿੰਦਰ ਮੋਦੀ ਰਨ ਕਰ ਰਿਹਾ ਸੀ ਪ੍ਰਾਈਮ ਮਿਨਿਸਟਰ ਲਈ ਔਰ ਇਧਰ ਦੋ ਹਜ਼ਾਰ ਤੇਰਾਂ ਦੇ ਵਿੱਚ ਇਹ ਟਿਮ ਵਾਲਸ ਔਰ ਇਕਵੰਜਾ ਹੋਰ ਜਿਹੜੇ ਕਾਂਗਰਸਮੈਨ ਨੇ, ਉਹਨਾਂ ਨੇ ਜਿਹੜਾ ਪਾਬੰਦੀ ਲਾਈ ਹੋਈ ਸੀ ਮੋਦੀ ਦੇ ਉੱਤੇ, ਉਸ ਨੂੰ ਸਪੋਰਟ ਕਰਦੇ ਆ ਕਿ ਵੀ ਇਹ ਵਾਇਲੇਟ ਕੀਤੇ ਨੇ ਨੇ ਹਿਊਮਨ ਰਾਈਟਸ ਦੇ ਉੱਤੇ ਪਾਬੰਦੀ ਲੱਗਣੀ ਜ਼ਰੂਰੀ ਹੈ। ਇਹ ਰੈਜ਼ੋਲੂਸ਼ਨ ਹਾਊਸ ਰੈਜ਼ੋਲੂਸ਼ਨ ਨੰਬਰ ਚਾਰ ਸੌ ਸਤਾਰਾਂ ਸੀ, ਇੱਕ ਸੌ ਤੇਰ੍ਹਵਾਂ ਕਾਂਗਰਸ ਦਾ ਸੈਸ਼ਨ ਸੀ। ਔਰ ਇਹ ਜਿਹੜਾ ਹੈ, ਉਹਨਾਂ ਨੇ ਪਹਿਲਾਂ ਤਾਂ ਇੱਥੋਂ ਹੀ ਸ਼ੁਰੂ ਕੀਤਾ ਕਿ praising India's rich religious diversity and commitment to tolerance and equality and reaffirming the need to protect the rights and freedoms of religious minorities, ਕਿ ਵੀ ਇਹ ਜ਼ਰੂਰੀ ਹੈ। ਉਹਦੇ ਫਿਰ ਸੀ resolution said it commends the U S government for exercising its authority in two thousand five under the International Religious Freedom Act of nineteen ninety-six to deny a U S visa to Narendra Modi on the grounds of religious freedom violation, ਕਿ ਜਿਹੜੀਆਂ ਅਮਰੀਕਾ ਨੇ ਦੋ ਹਜ਼ਾਰ ਪੰਜ ਦੇ ਵਿੱਚ ਪਾਬੰਦੀ ਲਾਈ, ਵੀਜ਼ਾ ਦੇਣ ਤੋਂ ਨਾ ਕੀਤੀ ਮੋਦੀ ਨੂੰ, ਉਸ ਦੀ ਅਸੀਂ ਸ਼ਲਾਘਾ ਕਰਦੇ ਹਾਂ। ਔਰ ਇਹ ਉਹਨਾਂ ਨੇ ਕਿਹਾ ਕਿ the suffering of all Indian citizens who have been victims of religious violence, including the victims of all faiths from nineteen ninety-two Babri Mosque riots, the two thousand two Gujarat riots, the two thousand eight Odisha riots and violence that is ongoing today. ਹੁਣ ਇਹ ਉਸ ਵਰੇ ਚ ਜਦੋਂ ਮੋਦੀ ਦੋ ਹਜ਼ਾਰ ਚੌਦਾਂ ਦੀ ਪ੍ਰਾਈਮ ਮਿਨਿਸਟਰ ਇਲੈਕਸ਼ਨ ਲਈ ਰਨ ਕਰਨ ਜਾ ਰਿਹਾ ਸੀ, ਹਾਲਾਂ ਪਾਬੰਦੀ ਮੋਦੀ ਦੇ ਉੱਤੇ ਦੋ ਹਜ਼ਾਰ ਪੰਜ ਦੀ ਲੱਗੀ ਸੀ, ਪਰ ਇਹ ਇਕਵੰਜਾ ਕਾਂਗਰਸਮੈਨਾਂ ਨੇ, ਜਿਨ੍ਹਾਂ 'ਚ ਟਿਮ ਵਾਲਸ ਜਿਹੜੇ ਹੁਣ ਡੈਮੋਕ੍ਰੈਟਿਕ ਪਾਰਟੀ ਦੇ ਵਾਈਸ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਨੇ, ਉਹਨਾਂ ਨੇ ਕਿਹਾ ਸੀ ਵੀ ਇਹ ਇੰਡੀਆ ਜੋ ਕੁਝ ਕਰ ਰਿਹਾ ਧਾਰਮਿਕ ਵਾਇਲੈਂਸ, ਔਰ ਉਹਦੇ 'ਚ ਬਾਬਰੀ ਮਸਜਿਦ ਦਾ ਜ਼ਿਕਰ ਹੈ, ਦੋ ਹਜ਼ਾਰ ਦੋ ਦੇ ਵਿੱਚ ਗੁਜਰਾਤ ਦੇ ਵਿੱਚ ਮੁਸਲਮਾਨਾਂ ਦੀ ਨਸਲਕੁਸ਼ੀ ਦਾ ਜ਼ਿਕਰ ਹੈ, ਔਰ ਦੋ ਹਜ਼ਾਰ ਅੱਠ ਦੇ ਵਿੱਚ ਉੜੀਸਾ ਦੇ ਵਿੱਚ ਜਿੱਥੇ ਉਹਨਾਂ ਦੇ ਕੰਧਮਾਲ ਜ਼ਿਲ੍ਹੇ 'ਚ ਔਰ ਦੂਸਰੇ 'ਚ ਵੱਡੇ ਪੈਮਾਨੇ ਦੇ ਉੱਤੇ ਜਿਹੜਾ ਉਹ ਕ੍ਰਿਸਚੀਅਨਸ ਦੀ ਪਰਸੀਕਿਊਸ਼ਨ ਕੀਤੀ ਗਈ ਸੀ।
ਜੀ।
ਸੋ ਹਾਲਾਂ ਇਹ ਇੱਕ ਵੱਖਰੀ ਕਹਾਣੀ ਹੈ ਕਿ ਦੋ ਹਜ਼ਾਰ ਚੌਦਾਂ 'ਚ ਮੋਦੀ ਜਿੱਤ ਗਿਆ ਤੇ ਫਿਰ ਓਬਾਮਾ ਵੀ ਡੈਮੋਕ੍ਰੈਟ ਸੀ, ਰੈੱਡ ਕਾਰਪੇਟ ਵਿਛਾਇਆ, welcome ਕੀਤਾ, ਸਭ ਉਹ ਜੋ ਸਮਝੌਤਾ ਵਗੈਰਾ ਸੀ ਉਹ ਪਾਸ ਸੀ ਗਿਆ, ਤੇ ਟਿਮ ਵਾਲਸ ਵੀ ਤਾਰੀਫ ਕਰਨ ਲੱਗ ਗਿਆ ਕਿ ਵੀ ਵਾਹ ਵਾਹ ਵਾਹ, ਕਿਉਂਕਿ ਜਦੋਂ ਉਹ ਜੁਆਇੰਟ ਸੈਸ਼ਨ ਨੂੰ ਐਡਰੈਸ ਕੀਤਾ ਕਾਂਗਰਸ ਦੇ ਦੋ ਹਜ਼ਾਰ ਸੋਲਾਂ 'ਚ ਮੋਦੀ ਨੇ, ਸੋ ਉਹਨਾਂ ਨੇ ਕਿਹਾ ਜੀ ਹੁਣ ਸਭ ਠੀਕ ਹੈ, ਪਿਛਲੇ ਗੁਨਾਹ ਸਾਰੇ ਮਾਫ ਹੋ ਗਏ, ਹੁਣ ਜਿਵੇਂ ਹੈ ਉਹ ਸਾਡੀ ਵਾਸ਼ਿੰਗ ਮਸ਼ੀਨ 'ਚ ਧੁਲ ਗਿਆ, ਇਸ ਲਈ ਕੱਪੜੇ ਜਿਹੜੇ ਨੇ ਬਿਲਕੁਲ ਨਿਖਰ ਕੇ ਸਾਹਮਣੇ ਆ ਗਏ ਨੇ।
ਮਾਫ ਨੇ। ਹੂੰ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਇੱਥੇ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਜੁੜੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।